Hello everyone, welcome back to my channel. ਅੱਜ ਮੈਂ ਬਣਾਉਂਗੀ ਰੌਂਗੀ ਦੀ ਬਹੁਤ ਜ਼ਿਆਦਾ ਟੇਸਟੀ ਸਬਜ਼ੀ, ਜਿਹਦੇ ਲਈ ਮੈਂ ਰੌਂਗੀ ਨੂੰ ਓਵਰਨਾਈਟ ਸੋਕ ਕਰਕੇ ਰੱਖਤਾ ਸੀ। ਤੁਸੀਂ ਚਾਹੋ ਤਾਂ ਚਾਰ ਪੰਜ ਘੰਟੇ ਪਹਿਲਾਂ ਵੀ ਇਹਨੂੰ ਭਿਉਂ ਸਕਦੇ ਹੋ। ਤੇ ਨਾਲ ਹੀ ਨਾਲ ਮੈਂ ਲੈ ਰਹੀ ਹਾਂ ਦੋ ਮੀਡੀਅਮ ਸਾਈਜ਼ ਦੇ ਕੱਟੇ ਹੋਏ ਪਿਆਜ਼, ਅਦਰਕ, ਲਸਣ ਤੇ ਹਰੀ ਮਿਰਚ ਦਾ ਪੇਸਟ, ਤੇ ਦੋ ਆਲੂਆਂ ਨੂੰ ਮੈਂ ਇਸ ਤਰੀਕੇ ਨਾਲ ਕੱਟ ਲਿਆ ਸੀ। ਤੇ ਨਾਲ ਮੈਂ ਲੈ ਰਹੀ ਹਾਂ ਟਮੈਟੋ ਦੀ ਪਿਊਰੀ, ਦੋ ਟਮੈਟੋ ਯੂਜ਼ ਕੀਤੇ ਆ ਮੈਂ ਇੱਥੇ। ਤੇ ਆਪਾਂ ਰੱਖ ਦਿੱਤਾ ਕੁੱਕਰ ਨੂੰ ਗਰਮ ਹੋਣ, ਤੇ ਇਹਦੇ ਵਿੱਚ ਆਪਾਂ ਪਾਤਾ ਸੀ ਆਇਲ। ਆਇਲ ਹੋ ਕੇ ਆਪਣਾ ਗਰਮ, ਮੈਂ ਨਾਲ ਦੀ ਨਾਲ ਇਹਦੇ ਵਿੱਚ ਪਾਉਂਗੀ ਜੀਰਾ। ਜੀਰਾ ਪਾਉਣ ਤੋਂ ਬਾਅਦ ਹੁਣ ਮੈਂ ਇਹਦੇ ਵਿੱਚ ਪਾਉਂਗੀ ਕੱਟੇ ਹੋਏ ਪਿਆਜ਼। ਪਿਆਜ਼ ਪਾ ਕੇ ਆਪਾਂ ਇਹਨੂੰ ਇੱਕ ਦੋ ਮਿੰਟ ਤੱਕ ਫਰਾਈ ਕਰਾਂਗੇ। ਇੱਕ ਦੋ ਮਿੰਟ ਹੋ ਚੁੱਕੇ, ਹੁਣ ਮੈਂ ਇਹਦੇ ਵਿੱਚ ਪਾਉਂਗੀ ਅਦਰਕ, ਲਸਣ ਤੇ ਹਰੀ ਮਿਰਚ ਦਾ ਪੇਸਟ। ਅਦਰਕ, ਲਸਣ ਤੇ ਹਰੀ ਮਿਰਚ ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਪਿਆਜ਼ਾਂ ਨੂੰ ਗੋਲਡਨ ਬਰਾਊਨ ਹੋਣ ਤੱਕ ਫਰਾਈ ਕਰਨਾ। ਹਾਂਜੀ, ਪਿਆਜ਼ ਹੋ ਚੁੱਕੇ ਆਪਣੇ ਗੋਲਡਨ ਬਰਾਊਨ। ਹੁਣ ਮੈਂ ਇਹਦੇ ਵਿੱਚ ਪਾਉਂਗੀ ਟਮਾਟੋ ਪਿਊਰੀ। ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਇਹਨੂੰ ਪਕਾ ਲੈਣਾ ਆਪਾਂ। ਤੇ ਫਿਰ ਮੈਂ ਇਹਦੇ ਵਿੱਚ ਪਾਉਂਗੀ ਮਸਾਲੇ। ਇੱਕ ਤੋਂ ਦੋ ਮਿੰਟ ਹੋ ਚੁੱਕੇ, ਹੁਣ ਮੈਂ ਇਹਦੇ ਵਿੱਚ ਪਾਉਂਗੀ ਸਾਰੇ ਸਪਾਈਸਿਸ। ਇਹਦੇ ਵਿੱਚ ਮੈਂ ਪਾਉਂਗੀ ਹਾਫ ਚਮਚ ਰੈੱਡ ਚਿੱਲੀ ਪਾਊਡਰ ਤੇ ਟੇਸਟ ਅਕੋਰਡਿੰਗ ਮੈਂ ਇੱਥੇ ਨਮਕ ਪਾਉਂਗੀ। ਤਿੰਨ ਟੇਬਲ ਸਪੂਨ ਮੈਂ ਇਹਦੇ ਵਿੱਚ ਨਮਕ ਪਾਇਆ। ਦੋ ਚਮਚ ਮੈਂ ਪਾਉਂਗੀ ਇਹਦੇ ਵਿੱਚ ਧਨੀਆ ਪਾਊਡਰ ਤੇ ਹਾਫ ਚਮਚ ਹਲਦੀ ਪਾਊਡਰ। ਇਹਨੂੰ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਪਾਣੀ ਤੇ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਮਸਾਲਾ ਆਪਣਾ ਚੰਗੀ ਤਰੀਕੇ ਨਾਲ ਭੁੰਨ ਚੁੱਕਿਆ, ਆਇਲ ਸੈਪਰੇਟ ਹੋ ਗਿਆ। ਮੈਂ ਨਾਲ ਹੀ ਇਹਦੇ ਵਿੱਚ ਪਾ ਦੂੰਗੀ ਰੌਂਗੀ ਤੇ ਆਲੂ। ਸਾਰੀ ਰੌਂਗੀ ਤੇ ਆਲੂਆਂ ਨੂੰ ਮੈਂ ਇਹਦੇ ਵਿੱਚ ਪਾ ਲੂੰਗੀ। ਫਿਰ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਆਪਾਂ ਸਾਰੇ ਮਸਾਲੇ ਦੇ ਵਿੱਚ, ਤੇ ਇਹਨੂੰ ਤਿੰਨ ਤੋਂ ਚਾਰ ਮਿੰਟ ਲਈ ਆਪਾਂ ਮਸਾਲੇ ਦੇ ਵਿੱਚ ਹੀ ਪਕਾਉਣਾ ਵਾ। ਤਿੰਨ ਤੋਂ ਚਾਰ ਮਿੰਟ ਹੋ ਚੁੱਕੇ ਤੇ ਆਪਣੀ ਰੌਂਗੀ ਭੁੰਨ ਚੁੱਕੀ। ਮੈਂ ਇਹਦੇ ਵਿੱਚ ਪਾਉਂਗੀ ਤਿੰਨ ਤੋਂ ਚਾਰ ਗਲਾਸ ਪਾਣੀ ਦੇ।
ਹੁਣ ਇਹਨੂੰ ਕਰ ਦੇਣਾ ਆਪਾਂ ਮਿਕਸ ਤੇ ਇਹਨੂੰ ਆਪਾਂ ਲਵਾਵਾਂਗੇ ਪੰਜ ਤੋਂ ਛੇ ਵਿਸਲਸ। ਕੁੱਕਰ ਦਾ ਢੱਕਣ ਬੰਦ ਕਰ ਦਿੱਤਾ ਆਪਾਂ, ਪੰਜ ਤੋਂ ਛੇ ਵਿਸਲਸ ਆਉਣ ਤੱਕ ਦਾ ਵੇਟ ਕਰਾਂਗੇ। ਹਾਂਜੀ, ਤੇ ਆਪਾਂ ਪੰਜ ਤੋਂ ਛੇ ਸੀਟੀਆਂ ਲਵਾਉਣ ਤੋਂ ਬਾਅਦ ਗੈਸ ਦਾ ਫਲੇਮ ਮੈਂ ਕਰ ਦਿੱਤਾ ਸੀ ਬੰਦ ਤੇ ਇਹਦੀ ਸਟੀਮ ਕੱਢਣ ਤੋਂ ਬਾਅਦ ਇਹਨੂੰ ਆਪਾਂ ਥੋੜ੍ਹੀ ਦੇਰ ਲਈ ਗੈਸ 'ਤੇ ਇੱਕ ਦੋ ਮਿੰਟ ਲਈ ਆਪਾਂ ਇਹਨੂੰ ਖੁੱਲ੍ਹਾ ਰਝਾਵਾਂਗੇ। ਤੇ ਇਹਦੇ ਵਿੱਚ ਮੈਂ ਪਾ ਦਿੱਤਾ ਹਰਾ ਧਨੀਆ ਫਰੈਸ਼ ਤੇ ਆਪਣੀ ਸਬਜ਼ੀ ਬਣ ਕੇ ਹੋ ਚੁੱਕੀ ਬਿਲਕੁਲ ਰੈਡੀ। ਇਹ ਸਬਜ਼ੀ ਰਾਈਸ ਦੇ ਨਾਲ ਬਹੁਤ ਜ਼ਿਆਦਾ ਟੇਸਟੀ ਲੱਗਦੀ ਆ ਤੇ ਬਹੁਤ ਹੈਲਦੀ ਸਬਜ਼ੀ ਹੁੰਦੀ ਆ। ਤੁਸੀਂ ਇਹਨੂੰ ਜ਼ਰੂਰ ਬਣਾ ਕੇ ਟਰਾਈ ਕਰਿਓ, ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਆ, ਬਿਲਕੁਲ ਚਟਪਟੀ, ਬਿਲਕੁਲ ਰਾਜਮਾਂਹ ਵਰਗਾ ਇਹਦਾ ਟੇਸਟ ਲੱਗਦਾ। ਤੁਸੀਂ ਇਹਨੂੰ ਬਣਾ ਕੇ ਜ਼ਰੂਰ ਟਰਾਈ ਕਰਿਓ। ਸਬਜ਼ੀ ਆਪਣੀ ਬਹੁਤ ਵਧੀਆ ਬਣ ਚੁੱਕੀ ਆ ਤੇ ਇਹਦਾ ਕਲਰ ਵੀ ਬਹੁਤ ਜ਼ਿਆਦਾ ਵਧੀਆ ਆਇਆ। ਤੁਸੀਂ ਇਹ ਬਣਾ ਕੇ ਘਰ ਵਿੱਚ ਜ਼ਰੂਰ ਟਰਾਈ ਕਰਿਓ ਤੇ ਅਗਰ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਾਲ ਹੀ ਨਾਲ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ।